ਮੈਂ ਇਸ ਗੱਲੋਂ ਕਿਤੇ ਨਾ ਕਿਤੇ ਖੁਸ਼ ਵੀ ਆ ਵੀ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣ ਗਿਆ। ਕਾਰਨ ਉਹਦਾ ਇਹੀ ਆ ਸਿਰਫ ਵੀ ਇਹਨਾਂ ਦਾ ਹੰਕਾਰ ਟੁੱਟ ਗਿਆ, ਠੀਕ ਹੈ। ਇਹਨਾਂ ਨੇ ਗੱਠਜੋੜ ਵੀ ਕਰਕੇ ਦੇਖ ਲਿਆ, ਆਮ ਆਦਮੀ ਪਾਰਟੀ ਦਾ ਪ੍ਰਮਾਤਮਾ ਨੇ ਹੰਕਾਰ ਤੋੜ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੋਦੀ ਪ੍ਰਧਾਨ ਮੰਤਰੀ ਬਣੇ ਨੇ ਮੁੜ ਤੇ ਅਸੀਂ ਖੁਸ਼ ਹਾਂ, ਦੂਜੇ ਪਾਸੇ ਤੁਸੀਂ ਵਿਰੋਧ ਕਰ ਰਹੇ ਹੋ ਕਿਸਾਨੀ ਉਹਦੇ ਲਈ।
ਮਤਲਬ ਮੋਦੀ ਦਾ ਉੱਪਰ ਪ੍ਰਧਾਨ ਮੰਤਰੀ ਬਣਨਾ ਇਹ ਪੰਜਾਬ ਲਈ ਫਾਇਦੇਮੰਦ ਸਿੱਧ ਹੋ ਗਿਆ ਸੀਗੇ।
ਪੰਜਾਬ ਦੇ ਲੋਕਾਂ ਨੇ ਤਾਂ ਇੱਕ ਸੀਟ ਨਹੀਂ ਦਿੱਤੀ ਉਹਨਾਂ ਨੂੰ, ਤੁਸੀਂ ਕਹਿੰਦੇ ਫਾਇਦੇਮੰਦ ਹੋ ਗਿਆ, ਕਿਵੇਂ ਉਹ ਪੰਜਾਬ ਦੇ ਲਈ ਕਾਰਜ ਕਿਵੇਂ ਕਰਨਗੇ?
ਅਸੀਂ ਇਹਨਾਂ ਤੋਂ ਤਾਂ ਬਚ ਗਏ, ਜਲਾਦਾਂ ਤੋਂ ਤਾਂ ਬਚ ਗਏ, ਬੁੱਚੜਾਂ ਤੋਂ ਬਚ ਗਏ ਅਸੀਂ, ਭਗਵੰਤ ਮਾਨ ਬੁੱਚੜ ਤੋਂ ਅਸੀਂ ਬਚ ਗਏ। ਇਹ EVM ਮਸ਼ੀਨਾਂ ਨੇ ਨਹੀਂ ਇੱਜ਼ਤ ਰੱਖ ਲਈ, ਨਹੀਂ ਤਾਂ 13-0 ਜਿਹੜੀ ਕਹੀ ਤੀ ਭਗਵੰਤ ਮਾਨ ਨੇ 32 ਦੰਦਾਂ ਵਾਲੇ ਨੇ, ਉਹ ਸੱਚ ਹੋਈ ਵੀ ਹੈ, ਗਰਾਊਂਡ ਲੈਵਲ ਤੇ ਸੱਚ ਹੋਈ। ਜਿਹੜਾ ਅਸੀਂ ਮਾਨ ਸਾਹਿਬ ਦਾ ਉੱਥੇ ਪ੍ਰਚਾਰ ਕੀਤਾ ਜਾਂ ਲੋਕਾਂ ਦੇ ਵਿੱਚ ਰਹੇ ਹਾਂ, ਮਾਨ ਸਾਹਿਬ ਇਹ ਮਾਨ ਸਾਹਿਬ ਹੁੰਦੀ ਸੀ, ਸਿਮਰਜੀਤ ਮਾਨ ਸਿਮਰਜੀਤ ਮਾਨ ਹੁੰਦੀ ਸੀਗੀ, ਮੀਤ ਹਜ਼ਾਰ ਦਾ ਤਾਂ ਕਿਤੇ ਨਾਂ ਹੀ ਨਹੀਂ ਸੀ। ਵੱਧ ਤੋਂ ਵੱਧ ਲੋਕ ਖਹਿਰੇ ਨੂੰ ਕਹਿੰਦੇ ਸੀਗੇ, ਖਹਿਰੇ ਦਾ ਨਾਂ ਲੈਂਦੇ ਸੀਗੇ ਕੁਝ ਲੋਕ ਵੀ ਅਸੀਂ ਖਹਿਰਾ ਸਾਹਿਬ ਨੂੰ ਵੋਟ ਪਾਵਾਂਗੇ, ਪਰ ਖਹਿਰਾ ਵੀ ਗੱਦਾਰ ਨਿਕਲਿਆ। ਪੰਜਾਬ ਦੀਆਂ ਗੱਲਾਂ ਕਰਨ ਵਾਲਾ ਜਿੱਦਣ ਖਹਿਰਾ ਜੇਲ੍ਹ ਦੇ ਵਿੱਚ ਭੇਜਿਆ, ਮੈਂ ਉਦਣੇ ਲੋਕਾਂ ਨੂੰ ਕਿਹਾ ਸੀਗਾ ਵੀ ਕੋਈ ਵੱਡੀ ਸਾਜ਼ਿਸ਼ ਦੇ ਅਧੀਨ ਇਹ ਜਾ ਰਿਹਾ, ਇਹ ਸਿਰਫ ਲੋਕਾਂ ਦਾ ਦਿਲ ਜਿੱਤਣ ਲਈ ਜਾ ਸੀ, ਕਿਉਂਕਿ ਉੱਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ। ਕੇਜਰੀਵਾਲ ਵੀ ਕਹਿੰਦਾ ਸੀਗਾ ਵੀ ਮੈਂ ਜਦੋਂ ਆ ਗਿਆ ਸੱਤਾ ਦੇ ਵਿੱਚ, ਜਦੋਂ ਮੈਂ ਮਤਲਬ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣ ਗਿਆ, ਸਾਡਾ ਆਪਦਾ ਬੰਦਾ, ਸਰਕਾਰ ਬਣ ਗਈ, ਅਸੀਂ ਦਵਿੰਦਰਪਾਲ ਭੁੱਲਰ ਨੂੰ ਛੱਡਾਂਗੇ। ਬਾਈ ਜੀ ਕਿੱਥੇ ਛੱਡਿਆ ਦਵਿੰਦਰਪਾਲ ਭੁੱਲਰ? ਕਿੱਥੇ ਗੁਰਦੇਵ ਸਿੰਘ ਕੌਂਕਿਆਂ ਨੂੰ ਇਨਸਾਫ ਦਿੱਤਾ? ਕਿੱਥੇ ਬੇਅਦਬੀ ਦਾ ਇਨਸਾਫ ਸਾਨੂੰ ਮਿਲਿਆ? ਕਿਤੇ ਇੱਕ ਜਗ੍ਹਾ ਦੱਸ ਦੇਣ ਵੀ ਇਹ ਮੰਤਰੀ, ਇਹ ਲੀਡਰ ਸ਼ੀਡਰ ਕੋਈ ਪੂਰਾ ਉਤਰਿਆ ਹੋਵੇ। ਇਹਨਾਂ ਦੇ ਇਹ ਝੂਠੇ ਲੋਕ ਨੇ, ਇਹਨਾਂ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ, ਠੀਕ ਹੈ। ਬੰਦੀ ਸਿੰਘਾਂ ਲਈ ਜਿਹੜਾ ਮੇਰੇ ਲੋਕਾਂ ਨੂੰ ਬੇਨਤੀ ਹੈ, ਬੰਦੀ ਸਿੰਘਾਂ ਲਈ ਜਿਹੜਾ ਆਪਾਂ ਮੋਰਚਾ ਲਾਇਆ ਹੋਇਆ ਉਹਨੂੰ ਆਪਾਂ ਬਰਕਰਾਰ ਕਰੀਏ, ਉਹ 'ਚ ਆਪਾਂ ਮਤਲਬ ਵਧੀਆ ਤਰੀਕੇ ਨਾਲ ਉੱਥੇ ਆਪਾਂ ਲੋਕ ਜੁੜੀਏ ਇਕੱਠੇ ਹੋ ਕੇ, ਤਾਂ ਜੋ ਸਰਕਾਰ ਤੇ ਪ੍ਰੈਸ਼ਰ ਬਣ ਸਕੇ, ਤਾਂ ਜੋ ਇਹਨਾਂ ਝੂਠੇ ਲੀਡਰਾਂ ਨੂੰ ਆਪਾਂ ਮੂੰਹ ਤੋੜ ਜਵਾਬ ਦੇ ਸਕੀਏ, ਤਾਂ ਜੋ ਆਪਣੇ ਸਿੰਘਾਂ ਨੂੰ ਆਪਾਂ ਬਾਹਰ ਲਿਆ ਸਕੀਏ। ਇਹਨਾਂ ਨੇ ਪੁਰਾਣੇ ਕੀ ਛੱਡਣੇ ਤੇ ਇਹਨਾਂ ਨੇ ਨਵੇਂ ਬਣਾਤੇ, ਠੀਕ ਹੈ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਜੇਲ੍ਹ ਭਰਤੀ ਹੈ, ਡਿਬਰੂਗੜ੍ਹ ਪਹੁੰਚਾਤੇ ਨੇ 11 ਬੰਦੇ ਸਾਡੇ ਇਹਨਾਂ ਨੇ, ਠੀਕ ਹੈ। ਅੰਮ੍ਰਿਤਪਾਲ ਅੰਦਰ ਬੈਠਾ ਵੀ ਜਿੱਤ ਗਿਆ, ਇਹਨਾਂ ਦੇ ਮੂੰਹ ਤੇ ਚਪੇੜ ਆ, ਜੁੱਤੀ ਆ ਇਹਨਾਂ ਦੇ ਮੂੰਹ ਦੇ ਉੱਤੇ, ਲੀਡਰਾਂ ਦੇ ਉੱਤੇ, ਠੀਕ ਹੈ। ਜਿਹੜਾ ਅੰਮ੍ਰਿਤਪਾਲ ਦਾ ਜਿੱਤਣਾ ਇਹ ਲੀਡਰਾਂ ਦੇ ਮੂੰਹ ਤੇ ਚਪੇੜ ਆ, ਠੀਕ ਹੈ।
2.5 ਸਾਲਾਂ ਦੇ ਵਿੱਚ ਕੀ ਕਾਰਨ ਹੋ ਗਿਆ ਕਿ ਆਮ ਆਦਮੀ ਪਾਰਟੀ 3 ਸੀਟਾਂ ਤੇ ਰਹਿ ਗਈ, 2.5 ਸਿਮਟ ਕੇ?
ਸ਼ੁਕਰ ਆ 3 ਸੀਟਾਂ ਤੇ ਰਹਿ ਗਈ। ਪੰਜਾਬ ਦਿਆਂ ਨੇ ਇਹਦੀ ਕਿਤੇ ਨਾ ਕਿਤੇ EVM ਮਸ਼ੀਨਾਂ ਨੇ ਇਹਨਾਂ ਦੀ ਇੱਜ਼ਤ ਰੱਖ ਲਈ, ਕਿਉਂਕਿ EVM machine ਇਹੋ ਜਿਹੀ ਜਿਹੜੀ ਹੈਕ ਕੀਤੀ ਜਾ ਸਕਦੀ ਹੈ, ਠੀਕ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ EVM ਮਸ਼ੀਨਾਂ ਨੇ ਨਹੀਂ ਇੱਜ਼ਤ ਰੱਖ ਲਈ, ਨਹੀਂ ਤਾਂ 13-0 ਜਿਹੜੀ ਕਹੀ ਤੀ ਭਗਵੰਤ ਮਾਨ ਨੇ 32 ਦੰਦਾਂ ਵਾਲੇ ਨੇ, ਉਹ ਸੱਚ ਹੋਈ ਵੀ ਹੈ, ਗਰਾਊਂਡ ਲੈਵਲ ਤੇ ਸੱਚ ਹੋਈ। ਜਿਹੜਾ ਅਸੀਂ ਮਾਨ ਸਾਹਿਬ ਦਾ ਉੱਥੇ ਪ੍ਰਚਾਰ ਕੀਤਾ ਜਾਂ ਲੋਕਾਂ ਦੇ ਵਿੱਚ ਰਹੇ ਹਾਂ, ਮਾਨ ਸਾਹਿਬ ਇਹ ਮਾਨ ਸਾਹਿਬ ਹੁੰਦੀ ਸੀ, ਸਿਮਰਜੀਤ ਮਾਨ ਸਿਮਰਜੀਤ ਮਾਨ ਹੁੰਦੀ ਸੀਗੀ, ਮੀਤ ਹਜ਼ਾਰ ਦਾ ਤਾਂ ਕਿਤੇ ਨਾਂ ਹੀ ਨਹੀਂ ਸੀ। ਵੱਧ ਤੋਂ ਵੱਧ ਲੋਕ ਖਹਿਰੇ ਨੂੰ ਕਹਿੰਦੇ ਸੀਗੇ, ਖਹਿਰੇ ਦਾ ਨਾਂ ਲੈਂਦੇ ਸੀਗੇ ਕੁਝ ਲੋਕ ਵੀ ਅਸੀਂ ਖਹਿਰਾ ਸਾਹਿਬ ਨੂੰ ਵੋਟ ਪਾਵਾਂਗੇ, ਪਰ ਖਹਿਰਾ ਵੀ ਗੱਦਾਰ ਨਿਕਲਿਆ। ਪੰਜਾਬ ਦੀਆਂ ਗੱਲਾਂ ਕਰਨ ਵਾਲਾ ਜਿੱਦਣ ਖਹਿਰਾ ਜੇਲ੍ਹ ਦੇ ਵਿੱਚ ਭੇਜਿਆ, ਮੈਂ ਉਦਣੇ ਲੋਕਾਂ ਨੂੰ ਕਿਹਾ ਸੀਗਾ ਵੀ ਕੋਈ ਵੱਡੀ ਸਾਜ਼ਿਸ਼ ਦੇ ਅਧੀਨ ਇਹ ਜਾ ਰਿਹਾ, ਇਹ ਸਿਰਫ ਲੋਕਾਂ ਦਾ ਦਿਲ ਜਿੱਤਣ ਲਈ ਜਾ ਸੀ, ਕਿਉਂਕਿ ਉੱਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ, ਠੀਕ ਹੈ। ਮੈਂ ਇਸ ਗੱਲੋਂ ਕਿਤੇ ਨਾ ਕਿਤੇ ਖੁਸ਼ ਵੀ ਹਾਂ ਵੀ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣ ਗਿਆ। ਕਾਰਨ ਉਹਦਾ ਇਹੀ ਆ ਸਿਰਫ ਵੀ ਇਹਨਾਂ ਦਾ ਹੰਕਾਰ ਟੁੱਟ ਗਿਆ, ਠੀਕ ਹੈ। ਇਹਨਾਂ ਨੇ ਗੱਠਜੋੜ ਵੀ ਕਰਕੇ ਦੇਖ ਲਿਆ, ਆਮ ਆਦਮੀ ਪਾਰਟੀ ਦਾ ਪ੍ਰਮਾਤਮਾ ਨੇ ਹੰਕਾਰ ਤੋੜਤਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੋਦੀ ਪ੍ਰਧਾਨ ਮੰਤਰੀ ਬਣੇ ਨੇ ਮੁੜ ਤੇ ਅਸੀਂ ਖੁਸ਼ ਹਾਂ, ਦੂਜੇ ਪਾਸੇ ਤੁਸੀਂ ਵਿਰੋਧ ਕਰ ਰਹੇ ਹੋ ਕਿਸਾਨੀ ਉਹਦੇ ਲੈ ਕੇ।
ਦੇਖੋ, ਜਿਹੜੇ ਸਾਡੇ ਮਤਭੇਦ ਨੇ ਉਹ ਵੱਖਰੇ ਨੇ, ਪਰ ਜਿਹੜਾ ਮਤਲਬ ਮੋਦੀ ਦਾ ਉੱਪਰ ਪ੍ਰਧਾਨ ਮੰਤਰੀ ਬਣਨਾ, ਇਹ ਪੰਜਾਬ ਲਈ ਫਾਇਦੇਮੰਦ ਸਿੱਧ ਹੋ ਗਿਆ, ਕਿਉਂਕਿ ਨਹੀਂ ਇੰਨਾ ਇਹ ਹੰਕਾਰ ਗਏ ਸੀਗੇ।
ਪਰ ਪੰਜਾਬ ਦੇ ਲੋਕਾਂ ਨੇ ਤਾਂ ਇੱਕ ਸੀਟ ਨਹੀਂ ਦਿੱਤੀ ਉਹਨਾਂ ਨੂੰ, ਤੁਸੀਂ ਕਹਿੰਦੇ ਫਾਇਦੇਮੰਦ ਹੋ ਗਿਆ, ਕਿਵੇਂ ਉਹ ਪੰਜਾਬ ਦੇ ਲਈ ਕਾਰਜ ਕਿਵੇਂ ਕਰਨਗੇ?
ਅਸੀਂ ਇਹਨਾਂ ਤੋਂ ਤਾਂ ਬਚ ਗਏ, ਜਲਾਦਾਂ ਤੋਂ ਤਾਂ ਬਚ ਗਏ, ਬੁੱਚੜਾਂ ਤੋਂ ਬਚ ਗਏ ਅਸੀਂ, ਭਗਵੰਤ ਮਾਨ ਬੁੱਚੜ ਤੋਂ ਅਸੀਂ ਬਚ ਗਏ, ਠੀਕ ਆ। ਨਹੀਂ ਇਹਨੇ ਤਾਂ ਇੰਨਾ ਨਸ਼ਾ ਸੱਤਾ ਦਾ ਸਿਰ ਚੜ ਕੇ ਬੋਲਣ ਲੱਗ ਗਿਆ ਸੀ, ਇਹ ਤਾਂ ਬੰਦਿਆਂ ਨੂੰ ਕੀੜੇ ਮਕੌੜੇ ਦੱਸਣ ਲੱਗ ਗਿਆ ਸੀ ਵੀ ਸਪਰੇਅ ਕਰਕੇ ਮਾਰ ਦੋ, ਜੇ ਨਹੀਂ ਮਾਰਦੇ ਪਿੰਜਰੇ 'ਚ ਬੰਦ ਕਰ ਦੋ, ਠੀਕ ਹੈ ਨਾ। ਇਹ ਤਾਂ ਜਾਨਵਰ ਸਮਝਣ ਲੱਗ ਗਿਆ ਸੀ ਬੰਦਿਆਂ ਨੂੰ, ਠੀਕ ਹੈ। ਇਸ ਕਰਕੇ ਇਹਦਾ ਹੰਕਾਰ ਟੁੱਟਣਾ ਜ਼ਰੂਰੀ ਸੀਗਾ, ਹੰਕਾਰ ਟੁੱਟ ਗਿਆ, ਵਾਹਿਗੁਰੂ ਦਾ ਸ਼ੁਕਰ ਹੈ।
ਲਾਸਟ ਸਵਾਲ ਆ ਮੇਰਾ, ਲੋਕ ਸਭਾ ਜਿਹੜੀ ਚੋਣਾਂ ਬੀਤ ਚੁੱਕੀਆਂ ਨੇ, ਉਸ ਤੋਂ ਬਾਅਦ ਜਿਹੜੇ ਜੇਤੂ ਹੋਏ ਨੇ ਉਮੀਦਵਾਰ, ਜਿਵੇਂ ਰਾਜਾ ਵੜਿੰਗ ਕਰੀਏ, ਜਲੰਧਰ ਤੋਂ ਜਿਮਨੀ ਚੋਣ ਦੁਬਾਰਾ ਹੋਣੀ ਹੈ ਪੱਛਮੀ ਦੀ, ਤੇ ਜਿਹੜੇ ਐਮਐਲਏ ਨੇ ਉਹ ਦੁਬਾਰਾ ਜਿੱਤਣ ਤੋਂ ਬਾਅਦ ਹੁਣ ਐਮਪੀ ਬਣ ਗਏ, ਐਮਪੀ ਤੋਂ ਬਣਨ ਤੋਂ ਬਾਅਦ ਉਹਨਾਂ ਦੀ ਦੁਬਾਰਾ ਚੋਣ ਹੋਣੀ ਆ, ਲੋਕਾਂ ਦਾ ਪੈਸਾ ਖਰਾਬ ਹੋ ਰਿਹਾ, ਕਿਵੇਂ ਦੇਖਦੇ ਹੋ?
ਵੇਸਟ ਆਫ ਮਨੀ, ਹਨਾ, ਲੋਕਾਂ ਦਾ ਪੈਸਾ ਜਿਹੜਾ ਇਹਨਾਂ ਨੇ ਖਰਾਬ ਕੀਤਾ। ਇੱਕ ਕਾਨੂੰਨ ਬਣਨਾ ਚਾਹੀਦਾ, ਇਹਦੇ ਵਿੱਚ ਸੁਧਾਰ ਆਉਣਾ ਚਾਹੀਦਾ ਵੀ ਜਿਹੜਾ ਬੰਦਾ ਇੱਕ ਵਾਰ ਗੱਦੀ ਤੇ ਹੈਗਾ ਉਹ ਇਲੈਕਸ਼ਨ ਨਾ ਲੜੇ। ਕੀ ਇਹਨਾਂ ਕੋਲ ਕੈਂਡੀਡੇਟ ਮੁੱਕ ਗਏ? ਆਮ ਆਦਮੀ ਪਾਰਟੀ ਦੂਜਿਆਂ ਦੇ ਪਹਿਲਾਂ ਆ ਹੁਣ ਜੀਪੀ ਆ ਸਾਡੇ ਇੱਥੇ ਫੜ ਕੇ ਲਿਆਂਦਾ ਸੀ, ਕਾਂਗਰਸ ਦੇ ਵਿੱਚੋਂ ਫੜ ਕੇ ਲਿਆਂਦਾ ਸੀ, ਉਹ ਜਿੱਤ ਨਹੀਂ ਪਾਇਆ ਹੈਗਾ, ਠੀਕ ਹੈ। ਇਹਨਾਂ ਕੋਲ ਹੈ ਹੀ ਨਹੀਂ ਗੇ ਬੰਦੇ ਹੀ ਨਹੀਂ, ਇਹਨਾਂ ਕੋਲ ਚਿਹਰੇ ਹੀ ਨਹੀਂ ਹੈਗੇ। ਇਹਨਾਂ ਨੇ ਤਾਂ ਉਹ ਬੰਦੇ ਖੜੇ ਕੀਤੇ ਸੀਗੇ। ਇਹਨਾਂ ਨੇ ਪੰਜਾਬ ਦਾ ਪੈਸਾ ਬਰਬਾਦ ਕੀਤਾ, ਪੰਜਾਬ ਦਾ ਸਮਾਂ ਖਰਾਬ ਕੀਤਾ, ਪੰਜਾਬ ਦੇ ਲੋਕਾਂ ਦਾ ਜਿਹੜਾ ਇਹ ਟੈਕਸ ਆ ਸਾਰਾ ਪੰਜਾਬ ਦੇ ਉੱਤੇ ਪੈਣਾ, ਠੀਕ ਹੈ। ਇਹ ਇੱਕ ਪਾਸੇ ਸਿਉਂਕ ਵਾਂਗੂ ਖਾਏ ਰਹੇ ਨੇ, ਦੂਜੇ ਪਾਸੇ ਵੀ ਉੱਪਰੋਂ ਵੀ ਨੁਕਸਾਨ ਕਰਦੇ ਨੇ ਇਹ ਸਾਡਾ, ਠੀਕ ਹੈ। ਇਹ ਦੋਹੇ ਪਾਸਿਓਂ ਪੰਜਾਬ ਦਾ ਨੁਕਸਾਨ ਲੱਗੇ ਹੋਏ ਨੇ ਕਰਨ, ਇੱਕ ਪਾਸੇ ਆਪਦੇ ਘਰ ਭਰ ਕੇ ਤੇ ਦੂਜੇ ਪਾਸੇ ਆ ਦੁਬਾਰਾ ਇਲੈਕਸ਼ਨ ਜਿਮਨੀ ਚੋਣਾਂ ਕਰਵਾ ਕਰਵਾ ਕੇ ਇਹ ਪੰਜਾਬ ਦਾ ਨੁਕਸਾਨ ਕਰਦੇ ਨੇ। ਇਸ ਕਾਨੂੰਨ ਦੇ ਵਿੱਚ ਕੱਲਾ ਇਸੇ ਸਰਕਾਰ ਨੂੰ ਨਹੀਂ ਮੈਂ ਕਹਿੰਦੀ, ਪਿਛਲੇ ਸਰਕਾਰਾਂ ਨੂੰ ਮੈਂ ਕਹਿੰਦੀ ਆ ਵੀ ਉਹਨਾਂ ਨੇ ਵੀ ਜਿਨ੍ਹਾਂ ਨੇ ਜਿਮਨੀ ਚੋਣ ਕਰਾਈ ਹੈ, ਜਿੱਥੇ ਤੇ ਦੇਖੋ ਮਰ ਗਿਆ ਕੋਈ, ਠੀਕ ਆ, ਉਹ ਤਾਂ ਵੱਖਰੀ ਗੱਲ ਹੈ, ਪਰ ਜਿੱਥੇ ਇੱਕ ਜਿੱਤੇ ਹੋਏ ਨੂੰ ਦੁਬਾਰਾ ਸੀਟ ਦਿੱਤੀ ਜਾਂਦੀ ਆ, ਉਸ ਉੱਤੇ ਕਾਨੂੰਨ ਦੀ ਇੱਕ ਸੋਧ ਹੋਣੀ ਚਾਹੀਦੀ ਆ ਵੀ ਦੁਬਾਰਾ ਉਸ ਬੰਦੇ ਨੂੰ ਇਲੈਕਸ਼ਨ ਉੱਥੋਂ ਨਾ ਲੜਾਈ ਜਾਵੇ।
ਇਹ ਸਨ ਕਿਸਾਨ ਆਗੂ ਗੁਰਜੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਕਿ ਜਿਮਨੀ ਚੋਣਾਂ ਹੁੰਦੀਆਂ ਨੇ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਖਰਾਬ ਕੀਤਾ ਜਾ ਰਿਹਾ, ਕਿ ਅਜਿਹਾ ਇੱਕ ਕਾਨੂੰਨ ਬਣਨਾ ਚਾਹੀਦਾ ਜਿਹਦੇ ਵਿੱਚ ਜਿਹੜਾ ਕਿ ਪਹਿਲਾਂ ਹੀ ਕੋਈ ਐਮਐਲਏ ਜਾਂ ਕੋਈ ਵੀ ਕਿਸੇ ਵੀ ਪੋਜੀਸ਼ਨ ਦੇ ਉੱਤੇ ਅਹੁਦੇਦਾਰ 'ਤੇ ਨਿਯੁਕਤ ਹੋਇਆ ਪਿਆ, ਉਸ ਨੂੰ ਚੋਣ ਨਾ ਲੜਾਈ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਦਾ ਪੈਸੇ ਨੂੰ ਬਚਾਇਆ ਜਾ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।